ਜਜ਼ਬਾ ਤਕੜਾ ਹੋਣਾ ਚਾਹੀਦਾ। ਸਿਹਤ ਤਾਂ ਚਲੋ ਕੋਈ ਨਹੀਂ, ਉੱਥੋਂ ਰੱਬ ਵਾਹਿਗੁਰੂ ਮਿਹਰ ਕਰਨ ਉੱਥੋਂ ਜਿੱਤ ਕੇ ਆਉਣ, ਸਿਹਤ ਅਸੀਂ ਇੱਥੇ ਤਕੜੀ ਕਰ ਲਾਂਗੇ, ਸਾਨੂੰ ਜਜ਼ਬੇ ਦੀ ਜ਼ਰੂਰਤ ਆ। ਅਸੀਂ ਅੱਜ ਦਾ ਪ੍ਰੋਗਰਾਮ ਦਿੱਤਾ ਨਾ ਪਿੰਡ ਵੱਲੋਂ, ਇਹ ਮੋਰਲ ਸਪੋਰਟ ਵਾਸਤੇ, ਉਹਨਾਂ ਦੇ ਜਜ਼ਬੇ ਨੂੰ ਮਤਲਬ ਕਿ ਅਸੀਂ ਹਲੂਣਾ ਦੇਣ ਵਾਸਤੇ ਵੀ ਯਾਰ ਤੁਹਾਡਾ ਪਿੰਡ ਤੁਹਾਡੇ ਨਾਲ ਖੜ੍ਹਾ, ਇਸੇ ਵਾਸਤੇ ਹੀ ਅਸੀਂ ਇਹ ਅੱਜ ਦਾ ਮਤਲਬ ਕਿ ਪ੍ਰੋਗਰਾਮ ਕੀਤਾ। ਸਿਹਤ ਦਾ ਕੋਈ ਨਹੀਂ, ਸਿਹਤ ਮਤਲਬ ਕਿ ਅਸੀਂ ਆਪੇ ਵਾਹਿਗੁਰੂ ਆਪੇ ਜੋ ਮਤਲਬ ਕਿ ਸਵਾਸ ਤਾਂ ਉਹਨਾਂ ਦੇ ਵਾਹਿਗੁਰੂ ਦੇ ਹੱਥ ਆ, ਹੈ ਨਾ।
ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕੈਂਸਰ ਦੇ ਮਰੀਜ਼ ਵੀ ਹੈ, ਨਾਲ ਸ਼ੂਗਰ ਦੇ ਵੀ ਹੈਗੇ ਆ ਮਰੀਜ਼, ਕਿਉਂਕਿ ਤੁਸੀਂ ਨਾਲ ਸ਼ੁਰੂ ਤੋਂ ਹੀ ਉਹਨਾਂ ਦੇ ਸੰਘਰਸ਼ਾਂ ਵਿੱਚ ਵੀ ਰਹੇ ਹੋ, ਚਾਹੇ ਫਰੀਦਕੋਟ ਦੇ ਵਿੱਚ ਹੋਵੇ, ਬਾਰਡਰ ਤੇ ਵੀ ਹੋਵੇ, ਉਹਨਾਂ ਦਾ ਕਿਵੇਂ ਹੁਣ ਹੈਗਾ, ਕੀ ਹੌਸਲੇ 'ਚ ਨੇ ਕਿ ਕਿਵੇਂ ਨੇ ਉਹਨਾਂ ਦਾ ਕੀ?
ਚੀਜ਼ ਡਿਟੈਕਟ ਹੋਈ ਆ ਕਿ ਯਾਰ ਹਾਂ ਮੇਰੇ ਕੋਲ ਸਮਾਂ ਟਾਈਮ ਬਾਊਂਡ ਹੋ ਗਿਆ, ਹੈ ਨਾ। ਜਦੋਂ ਡਾਕਟਰਸ ਨੇ ਇਹ ਗੱਲ ਕਹਿ ਤੀ ਕਿ ਹੁਣ ਤੁਸੀਂ ਮਤਲਬ ਕਿ ਆਹ ਚੀਜ਼ ਆ, ਉਹਨਾਂ ਨੇ ਉਹ ਚੀਜ਼ 'ਤੇ ਜੇ ਆਪਾਂ ਕਹੀਏ ਵੀ ਮੋਰਲ ਡਾਊਨ ਹੋਣ ਦੀ ਬਜਾਏ ਉਹਨਾਂ ਨੇ ਸਗੋਂ ਆਪਦੀ ਜਥੇਬੰਦੀ 'ਚ ਕਿ ਹੁਣ ਮੇਰੇ ਕੋਲ ਟਾਈਮ ਇੱਕ ਬੱਝਵਾਂ ਟਾਈਮ ਆ, ਮੈਂ ਆਪਦੀ ਜਥੇਬੰਦੀ 'ਚ ਹੋਰ ਵੀ ਵਰਕ ਤੇਜ਼ ਕਰਦੇ ਹਾਂ, ਮਤਲਬ ਕਿ ਆਪਦੇ ਲੋਕਾਂ ਦਾ ਜਿੰਨਾ ਵੀ ਮੇਰੇ ਤੋਂ ਹੋ ਸਕਦਾ ਵੀ ਮੈਂ ਆਪਦਾ ਭਲਾ ਕਰਨ ਵਾਸਤੇ, ਉਹ ਚੀਜ਼ ਨੇ ਉਹਨਾਂ ਨੂੰ ਪਿੱਛੇ ਨਹੀਂ ਕੀਤਾ, ਸਗੋਂ ਉਹਨਾਂ ਜਾਂ ਤਾਂ ਉਹਨਾਂ ਨੇ ਤਾਂ ਸਰਕਾਰ ਨੇ ਤਾਂ ਇਹ ਚੀਜ਼ਾਂ ਪਿੱਛੇ ਵੀ ਸਾਬਤ ਕਰਤੀਆਂ ਅਤੇ ਹੁਣ ਵੀ ਸਾਬਤ ਕਰ ਰਹੀ ਹੈ ਕਿ ਕਿੰਨੀ ਕੁ ਹਮਲਾਵਰ ਹੈ। ਐਂ ਮਹਿਸੂਸ ਉੱਥੇ ਜਾ ਕੇ ਤਾਂ ਐਂ ਹੁੰਦਾ ਜਿੱਦਾਂ ਇੰਡੀਆ ਪਾਕਿਸਤਾਨ ਦੀ ਸਰਹੱਦ ਤੋਂ ਬਣਾਈ ਬੈਠੇ ਆ, ਕਿ ਜਿੱਦਾਂ ਸਾਨੂੰ ਐਂ ਮਹਿਸੂਸ ਕਰਾਇਆ ਜਾ ਰਿਹਾ ਕਿ ਯਾਰ ਅਸੀਂ ਸ਼ਾਇਦ ਕਿਸੇ ਇਸ ਦੇਸ਼ ਦੇ ਵਾਸੀ ਹੀ ਨਹੀਂ ਗੇ, ਮਤਲਬ ਕਿ ਐਂ ਜੇ ਸਾਨੂੰ ਮਹਿਸੂਸ ਕਰਾਇਆ।
ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਬਾਰਡਰਾਂ ਤੇ ਡਟੇ ਹੋਏ ਨੇ ਅਤੇ ਜਗਜੀਤ ਸਿੰਘ ਡੱਲੇਵਾਲ ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਜਿਹੜੇ ਮਰਨ ਵਰਤ 'ਤੇ ਬੈਠੇ ਹੋਏ ਨੇ ਤੇ ਉਹਨਾਂ ਦਾ ਮਰਨ ਵਰਤ ਜਿਹੜਾ ਲਗਾਤਾਰ ਜਾਰੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਦੂਜੇ ਪਾਸੇ ਅੱਜ ਉਹਨਾਂ ਦੇ ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਵੱਲੋਂ ਉਹਨਾਂ ਸਾਥ ਦੇ ਵਿੱਚ ਜਿਹੜਾ ਅੱਜ ਉਹਨਾਂ ਵੱਲੋਂ ਅੱਜ ਭੁੱਖ ਹੜਤਾਲ ਤੇ ਬੈਠਿਆ ਗਿਆ। ਇੱਕ ਦਿਨ ਦੇ ਭੁੱਖ ਹੜਤਾਲ ਜਿਹੜੀ ਪਿੰਡ ਦੇ ਵਿੱਚ ਰੱਖੀ ਗਈ ਹੈ। ਪਿੰਡ ਦੇ ਸਾਰੇ ਹੀ ਲੋਕ ਇਕੱਠੇ ਨੇ, ਬਜ਼ੁਰਗ ਇਕੱਠੇ ਹੋਏ ਨੇ, ਨਾਲ ਨੌਜਵਾਨ ਇਕੱਠੇ ਹੋਏ ਨੇ, ਜਥੇਬੰਦੀ ਦੇ ਆਗੂ ਇਕੱਠੇ ਹੋਏ ਨੇ, ਮਹਿਲਾਵਾਂ ਇਕੱਠੇ ਹੋਈਆਂ, ਸਾਰੇ ਇਕੱਠੇ ਹੋ ਕੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ, ਕਿਉਂਕਿ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ ਆਪਣੇ ਮੰਗਾਂ ਨੂੰ, ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ ਸੰਘਰਸ਼ ਚੱਲਦੇ ਆ, ਜਿਸ ਦੇ ਚੱਲਦਿਆਂ ਹੁਣ ਲਗਾਤਾਰ ਜਿਹੜਾ ਦਿੱਲੀ ਵੱਲੋਂ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਜਿਹੜਾ ਅਥਰੂ ਗੈਸ ਗੋਲੇ ਛੱਡੇ ਜਾ ਰਹੇ ਨੇ, ਲਗਾਤਾਰ ਕਿਸਾਨਾਂ ਉੱਪਰ ਅਤਿਆਚਾਰ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਜਿੱਥੇ ਅੱਜ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਰੋਸ ਪਾਇਆ ਜਾ ਰਿਹਾ ਹੈਗਾ, ਉੱਥੇ ਅੱਜ ਡੱਲੇਵਾਲ ਦੇ ਪਿੰਡ ਦੇ ਵਿੱਚ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਇਹ ਪਿੰਡ ਹੈਗਾ, ਜੱਦੀ ਪਿੰਡ ਆ, ਅੱਜ ਪਿੰਡ ਦੇ ਲੋਕਾਂ ਵੱਲੋਂ ਉਹਨਾਂ ਦੇ ਹੱਕ ਵਿੱਚ ਜਿਹੜਾ ਹੈਗਾ ਹਾਅ ਦਾ ਨਾਅਰਾ ਮਾਰਿਆ ਗਿਆ ਤੇ ਉਹਨਾਂ ਦੇ ਮਾਰਨ ਵਰਤ ਵਿੱਚ ਅੱਜ ਪਿੰਡ ਵੀ ਪੂਰਾ ਜਿਹੜਾ ਹੈਗਾ ਭੁੱਖ ਹੜਤਾਲ ਤੇ ਬੈਠਾ ਹੈਗਾ। ਸਾਡੇ ਨਾਲ ਉਹਨਾਂ ਦੇ ਬੇਟੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ, ਕੀ ਕਹਿਣਾ, ਲਗਾਤਾਰ ਡੱਲੇਵਾਲ ਸਾਹਿਬ ਜੋ ਬੈਠੇ ਨੇ ਮਰਨ ਵਰਤ ਤੇ ਬੈਠੇ ਹੋਏ ਨੇ, ਕਾਫੀ ਸਿਹਤ ਵਿੱਚ ਵੀ ਉਹਨਾਂ ਦੇ ਗਿਰਾਵਟ ਆ ਰਹੀ ਹੈ, ਕਿਵੇਂ ਕਹਿਣਾ ਹੁਣ ਸਰਕਾਰਾਂ ਦੀ ਕੀ ਲੱਗਦਾ ਨੀਤੀ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਗਿਰਾਵਟਾਂ ਮਤਲਬ ਕਿ ਸਿਹਤ ਦੀ ਗਿਰਾਵਟ ਦੀ ਨਹੀਂ ਸਾਨੂੰ ਕੋਈ, ਸਾਨੂੰ ਮਤਲਬ ਕਿ ਜਿਹੜੀ ਮੇਨ ਚੀਜ਼ ਆ ਉਹਨਾਂ ਦੇ ਜਜ਼ਬੇ ਦੀ, ਹੈ ਨਾ। ਜਜ਼ਬਾ ਤਕੜਾ ਹੋਣਾ ਚਾਹੀਦਾ। ਸਿਹਤ ਤਾਂ ਚਲੋ ਕੋਈ ਨਹੀਂ, ਉੱਥੋਂ ਰੱਬ ਵਾਹਿਗੁਰੂ ਮਿਹਰ ਕਰਨ ਉੱਥੋਂ ਜਿੱਤ ਕੇ ਆਉਣ, ਸਿਹਤ ਅਸੀਂ ਇੱਥੇ ਤਕੜੀ ਕਰ ਲਾਂਗੇ, ਸਾਨੂੰ ਜਜ਼ਬੇ ਦੀ ਜ਼ਰੂਰਤ ਆ। ਜਜ਼ਬਾ ਹੀ ਉਹਨਾਂ ਨੂੰ ਆ ਜਿਹੜਾ ਅਸੀਂ ਅੱਜ ਦਾ ਪ੍ਰੋਗਰਾਮ ਦਿੱਤਾ ਨਾ ਪਿੰਡ ਵੱਲੋਂ, ਇਹ ਮੋਰਲ ਸਪੋਰਟ ਵਾਸਤੇ, ਉਹਨਾਂ ਦੇ ਜਜ਼ਬੇ ਨੂੰ ਮਤਲਬ ਕਿ ਅਸੀਂ ਹਲੂਣਾ ਦੇਣ ਵਾਸਤੇ ਵੀ ਯਾਰ ਤੁਹਾਡਾ ਪਿੰਡ ਤੁਹਾਡੇ ਨਾਲ ਖੜ੍ਹਾ, ਇਸੇ ਵਾਸਤੇ ਹੀ ਅਸੀਂ ਇਹ ਅੱਜ ਦਾ ਮਤਲਬ ਕਿ ਪ੍ਰੋਗਰਾਮ ਕੀਤਾ। ਸਿਹਤ ਦਾ ਕੋਈ ਨਹੀਂ, ਸਿਹਤ ਮਤਲਬ ਕਿ ਅਸੀਂ ਆਪੇ ਵਾਹਿਗੁਰੂ ਆਪੇ ਜੋ ਮਤਲਬ ਕਿ ਸਵਾਸ ਤਾਂ ਉਹਨਾਂ ਦੇ ਵਾਹਿਗੁਰੂ ਦੇ ਹੱਥ ਆ ਹੈ ਨਾ, ਉਹ ਆਪੇ ਚੱਲੀ ਜਾਣਾ।
ਡੱਲੇਵਾਲ ਸਾਹਿਬ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕੈਂਸਰ ਦੇ ਮਰੀਜ਼ ਵੀ ਹੈ, ਨਾਲ ਸ਼ੂਗਰ ਦੇ ਵੀ ਹੈਗੇ ਆ ਮਰੀਜ਼, ਕਿਉਂਕਿ ਤੁਸੀਂ ਨਾਲ ਸ਼ੁਰੂ ਤੋਂ ਹੀ ਉਹਨਾਂ ਦੇ ਸੰਘਰਸ਼ਾਂ ਵਿੱਚ ਵੀ ਰਹੇ ਹੋ, ਚਾਹੇ ਫਰੀਦਕੋਟ ਦੇ ਵਿੱਚ ਹੋਵੇ, ਬਾਰਡਰ ਤੇ ਵੀ ਹੋਵੇ। ਉਹਨਾਂ ਦਾ ਕਿਵੇਂ ਹੁਣ ਹੈਗਾ, ਕੀ ਹੌਸਲੇ 'ਚ ਨੇ ਕਿ ਕਿਵੇਂ ਨੇ, ਉਹਨਾਂ ਦਾ ਕੀ ਕਹਿਣਾ ਵੀ ਚੜ੍ਹਦੀ ਕਲਾ ਵੀ ਬੈਠੇ ਨੇ ਜੀ ਵੀ?
ਚੜ੍ਹਦੀ ਕਲਾ 'ਚ ਨੇ, ਪੂਰੇ ਚੜ੍ਹਦੀ ਕਲਾ 'ਚ ਨੇ, ਕਿਰਪਾ ਵਾਹਿਗੁਰੂ ਦੀ ਹੈ। ਉਹ ਜਿਹੜਾ ਕੈਂਸਰ ਦੀ ਬਿਮਾਰੀ ਜਾਂ ਮਤਲਬ ਕਿ ਹੋਰ ਹੈ ਨਾ ਉਮਰ ਦਾ ਲਿਹਾਜ਼ ਵੇਖ ਲਈਏ ਆਪਾਂ ਤਾਂ ਉਹ ਚੀਜ਼ਾਂ ਮਤਲਬ ਕਿ ਜੇ ਉਹਨਾਂ ਨੂੰ ਉਹਨਾਂ ਨੇ ਤਾਂ ਸਗੋਂ ਜੇ ਆਪਾਂ ਕਹੀਏ ਨਾ, ਜਦੋਂ ਦਾ ਉਹਨਾਂ ਨੂੰ ਇਹ ਚੀਜ਼ ਡਿਟੈਕਟ ਹੋਈ ਆ ਕਿ ਯਾਰ ਹਾਂ ਮੇਰੇ ਕੋਲ ਸਮਾਂ ਟਾਈਮ ਬਾਊਂਡ ਹੋ ਗਿਆ ਹੈ ਨਾ, ਜਦੋਂ ਡਾਕਟਰਸ ਨੇ ਇਹ ਗੱਲ ਕਹਿ ਤੀ ਕਿ ਹੁਣ ਤੁਸੀਂ ਮਤਲਬ ਕਿ ਆਹ ਚੀਜ਼ ਆ, ਉਹਨਾਂ ਨੇ ਉਹ ਚੀਜ਼ 'ਤੇ ਜੇ ਆਪਾਂ ਕਹੀਏ ਵੀ ਮੋਰਲ ਡਾਊਨ ਹੋਣ ਦੀ ਬਜਾਏ ਉਹਨਾਂ ਨੇ ਸਗੋਂ ਆਪਦੀ ਜਥੇਬੰਦੀ 'ਚ ਕਿ ਹੁਣ ਮੇਰੇ ਕੋਲ ਟਾਈਮ ਇੱਕ ਬੱਝਵਾਂ ਟਾਈਮ ਆ, ਮੈਂ ਆਪਦੀ ਜਥੇਬੰਦੀ 'ਚ ਹੋਰ ਵੀ ਵਰਕ ਤੇਜ਼ ਕਰਦੇ ਹਾਂ, ਮਤਲਬ ਕਿ ਆਪਦੇ ਲੋਕਾਂ ਦਾ ਜਿੰਨਾ ਵੀ ਮੇਰੇ ਤੋਂ ਹੋ ਸਕਦਾ ਵੀ ਮੈਂ ਆਪਦਾ ਭਲਾ ਕਰਨ ਵਾਸਤੇ, ਉਹ ਚੀਜ਼ ਨੇ ਉਹਨਾਂ ਨੂੰ ਪਿੱਛੇ ਨਹੀਂ ਕੀਤਾ, ਸਗੋਂ ਉਹਨਾਂ ਨੂੰ ਇੱਕ ਹੋਰ ਹਲੂਣਾ ਦੇ ਕੇ ਹੋਰ ਤੇਜ਼ ਕੀਤਾ ਕਿ ਯਾਰ ਮੈਂ ਜਿਹੜਾ ਵੀ ਮੇਰੇ ਤੋਂ ਹੋ ਸਕਦਾ ਮੈਂ ਇੰਨੇ ਟਾਈਮ ਦੇ ਵਿੱਚ ਵਿੱਚ ਆਪਦੇ ਲੋਕਾਂ ਦਾ ਭਲਾ ਕਰਾਂ। ਉਹ ਚੀਜ਼ਾਂ ਨੇ ਸਾਨੂੰ ਮਤਲਬ ਕਿ ਉਹਨਾਂ ਨੂੰ ਕੋਈ ਜੇ ਆਪਾਂ ਕਹਿ ਦਈਏ ਵੀ ਨੀਵਾਂ ਨਹੀਂ ਕੀਤਾ, ਉਹਨਾਂ ਨੇ ਉੱਚਾ ਲੈ ਕੇ ਗਈਆਂ ਕਿ ਯਾਰ ਹੁਣ ਮੇਰੇ ਕੋਲ ਮਤਲਬ ਕਿ ਬੱਝਵਾਂ ਟਾਈਮ ਆ, ਮੈਂ ਇਹਨੂੰ ਜਿੰਨਾ ਜ਼ਿਆਦਾ ਹੋ ਸਕਦਾ ਇਹਨੂੰ ਮਤਲਬ ਕਿ ਕਿਸਾਨੀ ਦੇ ਲੇਖੇ ਲਾ ਦੇਵਾਂ।
ਵੇਖਿਆ ਗਿਆ ਕਿ ਜਿਵੇਂ ਕਿਹਾ ਗਿਆ ਸੀ ਇੱਕ ਸੌ ਇੱਕ ਦਾ ਜੱਥਾ ਜਿਹੜਾ ਦਿੱਲੀ ਜਾਵੇਗਾ, ਪਰ ਹਰਿਆਣਾ ਪੁਲਿਸ ਵੱਲੋਂ ਨਹੀਂ ਜਾਣ ਦਿੱਤਾ ਜਾ ਰਿਹਾ, ਮਨਜ਼ੂਰੀ ਦੀ ਗੱਲ ਕਹੀ ਜਾ ਰਹੀ ਹੈ, ਦੂਜੇ ਪਾਸੇ ਆਂਸੂ ਦੇ ਗੋਲੇ ਛੱਡੇ ਜਾ ਰਹੇ ਨੇ। ਕੀ ਲੱਗਦਾ ਜਿਵੇਂ ਹੁਣ ਕੱਲ੍ਹ ਕਿਹਾ ਗਿਆ ਸੀ ਵੀ ਇੱਥੇ ਰੋਟੀ ਨਹੀਂ ਪੱਕੇਗੀ ਬਾਰਡਰਾਂ ਦੇ ਉੱਪਰ, ਕਿਉਂਕਿ ਲਗਾਤਾਰ ਅੱਤਿਆਚਾਰ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈਗਾ?
ਉਸੇ ਕਾਲ ਦੇ ਮਤਲਬ ਕਿ ਵਿੱਚੋਂ ਹੀ ਸਾਡਾ ਇਹ ਜੋ ਪ੍ਰੋਗਰਾਮ ਦਿੱਤਾ ਹੋਇਆ ਨਾ, ਦੇਖੋ ਭਾਵੇਂ ਅਸੀਂ ਮਤਲਬ ਕਿ ਪਿੰਡ ਭਾਵੇਂ ਡੱਲੇਵਾਲ ਸਾਹਿਬ ਦਾ ਹੀ ਆ, ਪਰ ਸਾਡੀ ਸੁਪਰੀਮੋ ਆ ਜਿਹੜੀ ਹੈ ਨਾ ਉਹ ਜਥੇਬੰਦੀ ਹੀ ਰਹੂਗੀ। ਜਥੇਬੰਦੀ ਦੀ ਜੋ ਵੀ ਕਾਲ ਹੋਊਗੀ ਉਹ ਸਾਡੇ ਸਿਰ ਮੱਥੇ ਹੋਊਗੀ। ਅਸੀਂ ਉਸੇ ਕਾਲ ਦੇ ਵਿੱਚੋਂ ਹੀ ਅਸੀਂ ਇਹ ਜੋ ਪ੍ਰੋਗਰਾਮ ਦਿੱਤਾ ਹੋਇਆ, ਅਸੀਂ ਇਹ ਮਤਲਬ ਕਿ ਅੱਜ ਦਾ ਭੁੱਖ ਹੜਤਾਲ ਦਾ ਜੋ ਪ੍ਰੋਗਰਾਮ ਹੈ ਉਸੇ ਕਾਲ ਦੇ ਵਿੱਚੋਂ ਹੀ ਆ। ਬਾਕੀ ਜਿਹੜੀ ਗੱਲ ਕਰੀਏ ਵੀ ਆਪਾਂ ਸ਼ੰਭੂ ਬਾਰਡਰ 'ਤੇ ਜੋ ਹੋ ਰਿਹਾ, ਇਹ ਜਦੋਂ ਤੁਹਾਨੂੰ ਯਾਦ ਹੋਵੇਗਾ ਪਿੱਛੇ ਜਦੋਂ ਅਸੀਂ ਮੋਰਚਾ ਇੱਥੇ ਲੈ ਕੇ ਗਏ ਹਾਂ, ਜਦੋਂ ਕ੍ਰੋਸ ਕਰਨਾ ਸੀ ਬਾਰਡਰ, ਉਦੋਂ ਵੀ ਮਤਲਬ ਕਿ ਜੋ ਵੀ ਸੀਗਾ ਉੱਧਰੋਂ ਹੀ ਸੀਗਾ। ਅਸੀਂ ਸਿਰਫ ਛਾਤੀਆਂ 'ਚ ਗੋਲੀਆਂ ਖਾਣ ਵਾਲੇ ਜਾਂ ਡੰਡੇ ਖਾਣ ਵਾਲੇ ਜਾਂ ਅਥਰੂ ਗੈਸ ਦੇ ਗੋਲੇ ਸਾਡੇ 'ਤੇ ਵੱਜਣ ਵਾ ਵਾਲੇ ਅਸੀਂ ਇਕੱਲੇ ਇੱਧਰੋਂ ਹੀ ਸੀਗੇ, ਉੱਧਰੋਂ ਤਾਂ ਜੋ ਵੀ ਸੀਗਾ ਆ ਰਿਹਾ ਸੀ ਸਾਡੇ ਕੰਨੀ ਹੈ ਨਾ। ਉਹ ਚੀਜ਼ਾਂ ਤਾਂ ਉਹਨਾਂ ਨੇ ਤਾਂ ਸਰਕਾਰ ਨੇ ਤਾਂ ਇਹ ਚੀਜ਼ਾਂ ਪਿੱਛੇ ਵੀ ਸਾਬਤ ਕਰਤੀਆਂ ਅਤੇ ਹੁਣ ਵੀ ਸਾਬਤ ਕਰ ਰਹੀ ਹੈ ਕਿ ਕਿੰਨੀ ਕੁ ਹਮਲਾਵਰ ਹੈ। ਐਂ ਮਹਿਸੂਸ ਉੱਥੇ ਜਾ ਕੇ ਤਾਂ ਐਂ ਹੁੰਦਾ ਜਿੱਦਾਂ ਇੰਡੀਆ ਪਾਕਿਸਤਾਨ ਦੀ ਸਰਹੱਦ ਤੋਂ ਬਣਾਈ ਬੈਠੇ ਆ, ਕਿ ਜਿੱਦਾਂ ਸਾਨੂੰ ਐਂ ਮਹਿਸੂਸ ਕਰਾਇਆ ਜਾ ਰਿਹਾ ਕਿ ਯਾਰ ਅਸੀਂ ਸ਼ਾਇਦ ਕਿਸੇ ਇਸ ਦੇਸ਼ ਦੇ ਵਾਸੀ ਹੀ ਨਹੀਂ ਗੇ, ਮਤਲਬ ਕਿ ਐਂ ਜੇ ਸਾਨੂੰ ਮਹਿਸੂਸ ਕਰਾਇਆ। ਪਰ ਅਸੀਂ ਇਹ ਦੱਸ ਦੇਣਾ ਚਾਹੀਏ ਕਿ ਪਿੱਛੇ ਰਿਕਾਰਡ ਚੈੱਕ ਕਰ ਲੈਣ ਕਿ ਜੋ ਵੀ ਜਿੱਥੇ ਵੀ ਸਰਪਲੱਸ ਕਰਨ ਦੇ, ਅਨਾਜ ਦੇ ਸਰਪਲੱਸ ਕਰਨ 'ਚ ਵੀ ਸਭ ਤੋਂ ਵੱਡਾ ਹਿੱਸਾ ਮਤਲਬ ਕਿ ਜੇ ਪਾਇਆ ਸੀਗਾ ਤਾਂ ਇਸੇ ਖਿੱਤੇ ਨੇ ਪਾਇਆ ਸੀ। ਆਜ਼ਾਦੀ 'ਚ ਜੇ ਕਹੀਏ ਤਾਂ ਮਤਲਬ ਕਿ ਜੋ ਅੰਗਰੇਜ਼ਾਂ ਨਾਲ ਸਾਂਝਾਂ ਜਿਨ੍ਹਾਂ ਦੀਆਂ ਸੀ ਉਹ ਸਾਰਿਆਂ ਨੂੰ ਪਤਾ, ਅਤੇ ਜਿਨ੍ਹਾਂ ਨੇ ਕੁਰਬਾਨੀਆਂ ਲੈ ਕੇ ਦੇ ਕੇ ਫਾਂਸੀਆਂ ਦੇ ਰੱਸੇ ਚੁੰਮੇ ਆ ਉਹ ਵੀ ਇਸੇ ਖਿੱਤੇ ਨੇ ਦਿੱਤੇ ਸੀਗੇ ਲੋਕ।
ਇਹ ਖਿੱਤਾ ਮਤਲਬ ਕਿ ਇੰਨਾ ਵੀ ਮਤਲਬ ਕਿ ਜਿੰਨਾ ਉਹ ਕਹੀ ਜਾਂਦੇ ਲੱਗਦਾ ਉਹ ਮਹਿਸੂਸ ਕਰਾ ਰਹੇ ਆ, ਇੰਨਾ ਵੀ ਮਤਲਬ ਕਿ ਹੈ ਨਹੀਂ ਗਾ। ਇਹ ਇੰਪੋਰਟੈਂਟ ਖਿੱਤਾ ਉਹਨਾਂ ਦਾ ਅਤੇ ਇਹ ਖਿੱਤੇ ਬਿਨਾਂ ਉਹਨਾਂ ਦੀ ਮਤਲਬ ਕਿ ਕਾਰਗੁਜ਼ਾਰੀ ਹੋਣੀ ਨਹੀਂ ਅਤੇ ਇਹਨਾਂ ਦੀ ਗੱਲ ਸੁਣਨੀ ਉਹਨਾਂ ਨੂੰ ਸੁਣਨੀ ਓ ਪੈਣੀ ਆ, ਇਹ ਮਜਬੂਰੀ ਬਣ ਜਾਣੀ ਆ। ਇਹ ਜ਼ਰੂਰੀ ਆ ਇਹ ਖਿੱਤਾ ਉਹਨਾਂ ਵਾਸਤੇ।
ਤੁਸੀਂ ਲਗਾਤਾਰ ਹਰ ਸੰਘਰਸ਼ਾਂ ਦੇ ਵਿੱਚ ਡੱਲੇਵਾਲ ਸਾਹਿਬ ਦਾ ਸਾਥ ਦਿੱਤਾ, ਅੱਜ ਪੂਰਾ ਪਿੰਡ ਉਹਨਾਂ ਦੇ ਹੱਕ ਦੇ ਵਿੱਚ ਬੈਠਾ ਹੈਗਾ, ਉਹਨਾਂ ਦੇ ਬਰਾਬਰ ਹੀ ਮਰਨ ਵਰਤ ਇੱਕ ਦਿਨ ਦਾ ਜਿਹੜਾ ਰੱਖਿਆ ਗਿਆ, ਭੁੱਖ ਹੜਤਾਲ ਰੱਖੀ ਗਈ ਹੈ। ਕੀ ਕਹਿਣਾ ਤੁਸੀਂ, ਕਿਉਂਕਿ ਲੰਬਾ ਸਮਾਂ ਸੰਘਰਸ਼ ਨਾਲ ਰਹੇ ਉਹਨਾਂ ਦੇ?
ਦੇਖੋ, ਡੱਲੇਵਾਲ ਸਾਹਿਬ ਲਗਾਤਾਰ ਬਹੁਤ ਸਾਲਾਂ ਤੋਂ ਕਿਸਾਨਾਂ ਦੇ ਸੰਕਟ ਦੇ ਲਈ ਲੜਦੇ ਆ ਰਹੇ ਆ। ਹਾਂ, ਉਹ ਇਨਸਾਨ ਲੜਾਈ ਕਦੇ ਹਾਰਦਾ ਨਹੀਂ ਹੁੰਦਾ ਜਿਹਦੇ ਨਾਲ ਆਪਦਾ ਨਗਰ ਹੋਵੇ, ਆਪਦਾ ਪਰਿਵਾਰ ਹੋਵੇ ਤੇ ਦਿੱਤੇ ਹੋਏ ਪ੍ਰੋਗਰਾਮਾਂ ਨੂੰ ਆਪਣੇ ਬਾਪ ਸਮਝਣ ਦੀ ਬਜਾਏ ਜਥੇਬੰਦੀ ਦੇ ਆਗੂ ਸਮਝ ਕੇ ਉਸ ਪ੍ਰੋਗਰਾਮ ਨੂੰ ਪਿੰਡ ਤੱਕ ਲਾਗੂ ਹੋਵੇ, ਉਹ ਕਦੇ ਜਰਨੈਲ ਹਾਰਦਾ ਨਹੀਂ ਹੁੰਦਾ। ਤਾਂ ਅੱਜ ਪਿੰਡ ਡੱਲੇਵਾਲ ਸਾਹਿਬ ਦੇ ਪਿੰਡ ਦੇ ਵਿੱਚੋਂ ਨਗਰ ਦੇ ਲੋਕ ਬੈਠੇ ਆ, ਤਾਂ ਦਿੱਤੇ ਹੋਏ ਜਥੇਬੰਦੀ ਦੇ ਪ੍ਰੋਗਰਾਮ ਨੂੰ ਪਿੰਡ ਦੇ ਵਿੱਚ ਲਾਗੂ ਕਰਕੇ ਭੁੱਖ ਹੜਤਾਲ ਤੇ ਬੈਠ ਰਹੇ ਆ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਰਕਾਰਾਂ ਨੂੰ ਝੁਕਾ ਕੇ ਬਹੁਤ ਜਲਦ ਪਰਿਵਾਰ ਦੇ ਵਿੱਚ।
ਅੱਜ ਫਿਲਹਾਲ ਆਪਾਂ ਕਰੀਏ ਡੱਲੇ ਪਿੰਡ ਦੇ ਵਿੱਚ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਜਥੇਬੰਦੀ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਜਥੇਬੰਦੀ ਦੇ ਤੁਹਾਡੇ ਨੁਮਾਇੰਦੇ ਬੈਠੇ ਨੇ, ਕਿ ਆਉਣ ਵਾਲੇ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਕੀਤਾ ਜਾਵੇਗਾ, ਸਰਕਾਰ ਤੇ ਜਿਹੜਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਦੇਖੋ, ਕੱਲ੍ਹ ਦਾ ਦਿੱਤੀ ਹੋਈ ਕਾਲ ਆ ਖਨੌਰੀ ਬਾਰਡਰ ਦੀ, ਤਾਂ ਅਸੀਂ ਇਸ ਇਲਾਕੇ ਦੇ ਵਿੱਚ ਵਰਕ ਕਰ ਰਹੇ ਹਾਂ। ਸਾਡਾ ਜ਼ਿਲ੍ਹਾ ਫਰੀਦਕੋਟ ਆ। ਸਵੇਰ ਤੋਂ ਲੈ ਕੇ ਖਾਣਾ ਜਿਹੜਾ ਖਾਣਾ ਨਹੀਂ ਖਾਣਾ, ਉਸ ਅਸੀਂ ਉਸ ਨੀਤੀ ਨੂੰ ਅਪਣਾ ਰਹੇ ਹਾਂ। ਜੇ ਅਗਰ ਸਾਡੇ ਜਥੇਬੰਦਕ ਲੋਕ ਇਸ ਨੀਤੀ ਨੂੰ ਅਪਣਾ ਰਹੇ ਆ ਤਾਂ ਲਗਾਤਾਰ ਜਿਹੜੀ ਇਹ ਲੜਾਈ ਲੜ ਕੇ ਬਹੁਤ ਜਲਦ ਅਸੀਂ ਫਤਿਹ ਕਰਾਂਗੇ। ਅੱਗੇ ਤੁਸੀਂ ਦੇਖਿਆ ਖਨੌਰੀ ਬਾਰਡਰ ਤੇ ਅੱਜ ਸਵੇਰ ਤੋਂ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਪਈ, ਤਾਂ ਨਾਲ ਦੀ ਨਾਲ ਪ੍ਰਸ਼ਾਸਨ ਦੀ ਐਕਟਿਵ ਹੋਣ ਕਾਰਨ ਕੱਲ੍ਹ ਡੀਆਈਜੀ ਸਾਹਿਬ ਆਏ, ਤਾਂ ਲਗਾਤਾਰ ਵਲੰਟੀਅਰਾਂ ਵੱਲੋਂ ਵੀ ਮਤਲਬ ਆਪਦੀ ਪੂਰੀ ਤਕਨੀਕ ਦੇ ਨਾਲ ਕਿ ਪ੍ਰਧਾਨ ਜੀ ਨੂੰ ਕਿਤੇ ਪ੍ਰਸ਼ਾਸਨ ਆਨੇ ਬਹਾਨੇ ਕਿਤੇ ਉਠਾ ਕੇ ਨਾ ਲੈ ਜੇ ਪਹਿਲੀ ਵਾਰ ਪਹਿਲਾਂ ਵਾਂਗੂ, ਤਾਂ ਲਗਾਤਾਰ ਮਜ਼ਬੂਤੀ ਬਣਾਈ ਜਾ ਰਹੀ ਆ ਔਰ ਇਸ ਲੜਾਈ ਨੂੰ ਆਪਾਂ ਬਹੁਤ ਜਲਦ ਫਤਿਹ ਕਰਾਂਗੇ, ਕਿਉਂਕਿ ਇਹ ਲੜਾਈ ਅਗਰ ਅਸੀਂ ਜਿੱਤ ਜਾਂਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੜ ਸਕਦੇ ਹਾਂ, ਵਰਨਾ ਸਰਕਾਰਾਂ ਹਮੇਸ਼ਾ ਲੜਾਈ ਨੂੰ ਕਮਜ਼ੋਰ ਕਰਨ ਦੀ ਖਾਤਰ ਆਪਣੇ ਹੱਥ ਕੰਡੇ ਅਪਣਾਉਂਦੀਆਂ ਰਹੀਆਂ।
ਸੋ ਬਿਲਕੁਲ ਜਿਵੇਂ ਤੁਸੀਂ ਸੁਣਿਆ, ਉਹਨਾਂ ਦੇ ਪੁੱਤਰ ਅਤੇ ਨਾਲ ਦੇ ਸਾਥੀਆਂ ਵੱਲੋਂ ਕਿਹਾ ਗਿਆ ਕਿ ਇੱਕ ਪਿੰਡ ਡੱਲੇ ਵਾਲੇ ਪਿੰਡ ਦੇ ਵਿੱਚ ਜਿਹੜੀ ਸ਼ੁਰੂਆਤ ਅੱਜ ਕੀਤੀ ਗਈ ਆ, ਭੁੱਖ ਹੜਤਾਲ ਤੇ ਪਿੰਡ ਦੇ ਲੋਕਾਂ ਵੱਲੋਂ ਬੈਠਿਆ ਗਿਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਤੌਰ ਤੇ ਹੋਰ ਕੀ ਅਗਲਾ ਐਕਸ਼ਨ ਲੈਂਦਾ ਕਿ ਉਸ ਹਿਸਾਬ ਨਾਲ ਅਗਲਾ ਕੀਤਾ ਜਾਵੇ, ਕਿਉਂਕਿ ਲਗਾਤਾਰ ਕਿਸਾਨੀ ਮੰਗਾਂ ਐਮ ਐਸ ਪੀ ਹੋਵੇ ਜਾਂ ਉਸ ਸਮੇਂ ਲਖ- ਲਖੀਮਪੁਰ ਦੀ ਘਟਨਾ ਹੁੰਦੀ ਹੈ ਜਾਂ ਹੋਰ ਜਿਹੜੀਆਂ ਮੰਗਾਂ ਨੇ, ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜੋ ਸਰਕਾਰ ਨੇ, ਕੇਂਦਰ ਸਰਕਾਰ ਨੇ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸੀ, ਪਰ ਉਹਨਾਂ ਉੱਤੇ ਜਿਹੜਾ ਹਜੇ ਤੱਕ ਕੋਈ ਗੌਰ ਨਹੀਂ ਕੀਤੀ ਜਾਂ ਨਾ ਹੀ ਉਹ ਮੰਗਾਂ ਮੰਨੀਆਂ, ਉਹਨਾਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਿੱਥੇ ਹੁਣ ਸਾਰੇ ਲੋਕ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜ੍ਹੇ ਨੇ, ਸੰਘਰਸ਼ ਦੇ ਨਾਲ ਖੜ੍ਹੇ ਨੇ, ਤੇ ਸਰਕਾਰਾਂ ਹੁਣ ਕੀ ਅਗਲਾ ਐਕਸ਼ਨ ਲੈਂਦੀਆਂ। ਫਰੀਦਕੋਟ ਤੋਂ jagbani ਟੀਵੀ ਲਈ ਜਗਤਾਰ ਦੋਸਾਂਝ।